ਆਪਣੇ ਕਿਸਾਨ ਭਰਾ ਕਣਕ ਦੀ ਟੌਪ ਦੀ ਕਿਸਮ ਲਾਉਣਾ ਚਾਹੁੰਦੇ ਨੇ। ਅੱਜ ਤੁਹਾਡੇ ਸਾਹਮਣੇ ਆਪਾਂ ਪੈਂਹਠ ਤੋਂ ਸੱਤਰ ਮਣ ਤੱਕ ਝਾੜ ਦੇਣ ਵਾਲੀ ਕਣਕ ਦੀ ਵਰਾਇਟੀ ਲੈ ਕੇ ਆਏ ਹਾਂ, ਗਰੀਨ ਲਾਈਨ ਸੀਡ ਕੰਪਨੀ ਦੀ ਬਾਈ ਬਹੱਤਰ। ਪਿਛਲੇ ਸਾਲ ਕਿਸਾਨ ਨੇ ਦੋ ਤੋਂ ਤਿੰਨ ਏਕੜ ਲਾਏ, ਬਹੁਤ ਵਧੀਆ ਝਾੜ ਰਿਹਾ ਤੇ ਇਸ ਸਾਲ ਕਿਸਾਨ ਪੰਜ ਏਕੜ ਲਾ ਰਿਹਾ। ਠੀਕ ਹੈ, ਤੁਹਾਡੀ ਕਿਸਾਨ ਦੇ ਨਾਲ ਵੀ ਗੱਲਬਾਤ ਕਰਵਾਵਾਂਗੇ ਤੇ ਇਸ ਬੀਜ ਦੇ ਕਿੱਲਾ ਕਿੱਲਾ, ਦੋ ਦੋ ਕਿੱਲੇ ਤੁਸੀਂ ਜ਼ਰੂਰ ਲਾ ਕੇ ਦੇਖੋ, ਵਰਾਇਟੀ ਬਹੁਤ ਵਧੀਆ। ਕਿਸਾਨ ਦੇ ਮੂੰਹੋਂ ਤੁਹਾਨੂੰ ਇਸ ਵਰਾਇਟੀ ਦੀ ਜਿਹੜੀ ਚਰਚਾ ਜ਼ਰੂਰ ਕਰਾਵਾਂਗੇ। ਆਜੋ ਕਰਦੇ ਆ ਬਾਈ ਨਾਲ ਗੱਲਬਾਤ। ਕਿਸਾਨ ਦੇ ਨਾਲ ਗੱਲਬਾਤ ਵੀ ਕਰਵਾਉਣੇ ਆ। ਬਾਈ ਨੇ ਇਸ ਕਿਸਮ ਨੂੰ ਪਿਛਲੇ ਸਾਲ ਲਾਇਆ ਗਿਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿੰਨਾ ਰਕਬਾ ਲਾਇਆ ਇਸ ਪਿਛਲੇ ਸਾਲ?
ਇਹਦੇ ਦੋ ਤਿੰਨ ਕਿੱਲੇ ਲਾਏ ਸੀ।
ਅੱਛਾ ਜੀ, ਤੇ ਗੱਲ ਕਰੀਏ ਜੇ ਬਾਈ ਝਾੜ ਠੀਕ ਸੀਗਾ?
ਹਾਂ, ਪੈਂਹਠ ਤੋਂ ਸੱਤਰ ਮਣ ਦੇ ਵਿੱਚ।
ਅੱਛਾ ਜੀ, ਤੇ ਬਾਈ ਵੈਰਾਈਟੀ ਇਹ ਦਿਨ ਕਿੰਨੇ ਕੁ ਲੈਂਦੀ ਹੈ?
ਇੱਕ ਸੌ ਪੰਜਾਹ ਪਚਵੰਜਾ ਕੁ ਦਿਨ ਲੈਂਦੀ।
ਅੱਛਾ ਜੀ, ਤੇ ਕੋਈ ਬਾਈ ਡਿੱਗਣ ਦੀ ਸਮੱਸਿਆ ਜਾਂ ਕੋਈ ਹੋਰ ਸਮੱਸਿਆ?
ਨਾ, ਕੋਈ ਡਿੱਗਣ ਦੀ ਨਹੀਂ, ਫਟਾਰ ਵੀ ਵਧੀਆ ਕਰਦੀ ਹੈ, ਕਾਲੀ ਰਹਿੰਦੀ ਹੈ।
ਅੱਛਾ ਜੀ, ਠੀਕ ਹੈ। ਤੇ ਬਾਈ ਆਪਣਾ ਕਿਸਾਨਾਂ ਨੂੰ ਇਸ ਵੈਰਾਈਟੀ ਦੇ ਬਾਰੇ ਕੀ ਦੱਸਣਾ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਹਾਂ ਜੀ ਵੱਧ ਤੋਂ ਵੱਧ ਬੀਜੋ ਜੀ।
ਠੀਕ ਹੈ, ਇਸ ਸਾਲ ਕਿੰਨਾ ਵਾਹਣ ਲਾ ਰਹੇ ਹੋ ਬਾਈ?
ਵੱਧ ਚੜ ਐਤਕੀ ਪੰਜ ਕਿੱਲੇ ਜੀ।
ਠੀਕ ਹੈ। ਜਿਹੜੇ ਵੀ ਕਿਸਾਨ ਭਰਾ ਇਸ ਸਾਲ ਗਰੀਨ ਲਾਈਨ ਸੀਡ ਕੰਪਨੀ ਬਾਈ ਬਹੱਤਰ ਕਣਕ ਦੀ ਕਿਸਮ ਲਾਉਣਗੇ, ਉਹਨਾਂ ਦੀਆਂ ਕਾਫੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਇਸ ਵਰਾਇਟੀ ਦੀ ਗੱਲਬਾਤ ਕਿਸਾਨ ਦੇ ਮੂੰਹੋਂ ਤੁਸੀਂ ਆਪ ਸੁਣੀ ਹੀ ਲਈ ਹੈ। ਇਸ ਕਿਸਮ ਨੂੰ ਕਿਸੇ ਵੀ ਮਰਜ਼ੀ ਵਰਾਇਟੀ ਦੇ ਬਰੋਬਰ ਲਾ ਲਓ, ਨਾ ਡਿੱਗਣ ਦੀ ਪ੍ਰੋਬਲਮ, ਨਾ ਕੋਈ ਪੀਲੀ ਚੁੰਗੀ, ਭੂਰੀ ਚੁੰਗੀ ਆਉਣ ਦੀ ਸਮੱਸਿਆ। ਬਿਮਾਰੀਆਂ ਦੇ ਪ੍ਰਤੀ ਟਾਕਰਾ ਕਰਨ ਵਾਲੀ ਵਰਾਇਟੀ ਹੈ। ਇਸ ਵਰਾਇਟੀ ਨੂੰ ਵੱਧ ਤੋਂ ਵੱਧ ਲਾਓ। ਧੰਨਵਾਦ।